ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਹੈ, ਬਹੁਤ ਸਾਰੇ ਸਿਆਸਤਦਾਨ ਤੇ ਸਿਆਸੀ ਪਾਰਟੀਆਂ ਵੱਲੋਂ ਹਿਲਜੁਲ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਚੋਣ ਜਾਬਤਾ ਕਿਸੇ ਸਮੇਂ ਵੀ ਲੱਗ ਸਕਦਾ ਹੈ। ਹੁਣ ਸਿਆਸਤਦਾਨ ਚਾਹੁੰਦੇ ਆ ਕਿ ਥੋੜ੍ਹਾ ਸਮਾਂ ਵੋਟਰਾਂ ਤੇ ਲਾਇਆ ਜਾਵੇ, ਵੋਟ ਭਰਮਾਉਣ ਤੇ ਲਾਇਆ ਜਾਵੇ। ਇਸ ਕਰਕੇ ਜਿਹੜੀਆਂ ਪਾਰਟੀ ਦੇ ਵਿਚਾਲੇ ਗਤੀਵਿਧੀਆਂ ਨੇ, ਉਹਨਾਂ ਨੂੰ ਤੇਜ਼ ਕੀਤਾ ਜਾਣਾ ਚਾਹੀਦਾ ਹੈ। ਕੁਝ ਦਿਨਾਂ ਬਾਅਦ ਜਿਸ ਤਰ੍ਹਾਂ ਪੰਜਾਬ ਬਚਾਓ ਯਾਤਰਾ shromaniakalidal ਵੱਲੋਂ ਕੱਢੀ ਜਾ ਰਹੀ ਸੀ, ਉਸ ਨੂੰ ਇਸ ਕਰਕੇ ਰੋਕ ਦਿੱਤਾ ਗਿਆ ਸੀ ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਸੰਘਰਸ਼ ਚੱਲ ਰਿਹਾ ਸੀ ਤੇ ਕੁਝ ਆਰਾਮ ਤੋਂ ਬਾਅਦ sukbirsinghbadal ਨੇ ਮੁੜ ਐਂਟਰੀ ਮਾਰੀ ਹੈ ਤੇ ਉਹਨਾਂ ਦੀ ਇਸ ਐਂਟਰੀ ਦੇ ਨਾਲ ਜਿਹੜੀ ਘਰ ਵਾਪਸੀ ਹੋਈ ਹੈ, ਉਹ sukhdevsinghdhindsa ਦੀ ਹੋਈ ਹੈ, ਪਰਮਿੰਦਰ ਸਿੰਘ Dhindsa ਦੀ ਹੋਈ ਹੈ। ਕੁਝ ਜਿਹੜੇ ਪਾਰਟੀ ਦੇ ਸੀਨੀਅਰ ਲੀਡਰ ਸੀ, ਉਹਨਾਂ ਨੇ ਇੱਕ ਦਿਨ ਪਹਿਲਾਂ ਚਾਰਾਜੋਈ ਸ਼ੁਰੂ ਕੀਤੀ ਸੀ ਕਿ sukhdevsinghdhindsa ਤੇ ਪਰਮਿੰਦਰ ਸਿੰਘ Dhindsa ਨੂੰ ਪਾਰਟੀ 'ਚ ਲਿਆਂਦਾ ਜਾਵੇ, ਤਾਂ ਉਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਮੋਹਰੀ ਹੋ ਕੇ ਭੂਮਿਕਾ ਨਿਭਾਈ ਹੈ ਤੇ ਕਿਹਾ ਜਾ ਰਿਹਾ ਕਿ ਜਦੋਂ ਚੰਦੂਮਾਜਰਾ ਸਾਹਿਬ ਵੱਲੋਂ ਕੋਈ ਭੂਮਿਕਾ ਨਿਭਾਈ ਜਾਰੀ ਹੋਵੇ ਤਾਂ ਉਸ ਨੂੰ ਰੰਗ ਭਾਗ ਲੱਗ ਹੀ ਜਾਂਦੇ ਆ। ਇਸੇ ਕਰਕੇ ਚੰਦੂਮਾਜਰਾ ਸਾਹਿਬ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਸੀ, ਉਹ ਸਿਰੇ ਲੱਗਦੀਆਂ ਵਿਖਾਈ ਦਿੱਤੀਆਂ। ਦੇਰ ਸ਼ਾਮ ਇਹ ਗੱਲ ਜੱਗ ਜ਼ਾਹਰ ਹੁੰਦੀ ਹੈ ਕਿ sukhdevsinghdhindsa ਤੇ ਪਰਮਿੰਦਰ ਸਿੰਘ Dhindsa shromaniakalidal ਦੇ ਵਿੱਚ ਘਰ ਵਾਪਸੀ ਕਰ ਰਹੇ ਆ, ਤਾਂ ਬਹੁਤ ਸਾਰੇ ਸਵਾਲ ਇਸ ਗੱਲ ਨੂੰ ਲੈ ਕੇ ਵੀ ਖੜ੍ਹੇ ਹੋਣੇ ਸੀ ਕਿ ਜਿਸ ਤਰ੍ਹਾਂ ਦੀਆਂ ਨਾਰਾਜ਼ਗੀਆਂ ਲੈ ਕੇ ਸਰਦਾਰ sukhdevsinghdhindsa shromaniakalidal ਨੂੰ ਛੱਡ ਕੇ ਚਲੇ ਗਏ, ਉਹਨਾਂ ਨਾਰਾਜ਼ਗੀਆਂ ਦਾ ਕੀ ਬਣਿਆ? ਸਰਦਾਰ sukbirsinghbadal ਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਸੀ, ਤਾਂ ਉਸ ਮਸਲੇ ਦਾ ਕੀ ਬਣਿਆ? ਤਾਂ ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਕਿ shromaniakalidal ਦੇ ਵਿੱਚ ਮਨ ਮਰਜ਼ੀਆਂ ਦਾ ਦੌਰ ਚੱਲ ਰਿਹਾ ਹੈ ਤੇ ਉਹਨਾਂ ਮਨ ਮਰਜ਼ੀਆਂ ਦਾ ਕੀ ਬਣਿਆ? ਉਹਨਾਂ ਨੇ ਕਿਹਾ ਕਿ shromaniakalidal ਨੂੰ ਮੁੜ ਸੁਰਜੀਤ ਕਰਨਾ ਹੋਵੇਗਾ, ਤਾਂ ਬਹੁਤ ਸਾਰੇ ਲੋਕ shromaniakalidal ਦੇ ਵਿੱਚੋਂ ਛੱਡ ਕੇ ਚਲੇ ਗਏ ਤੇ ਸਰਦਾਰ sukhdevsinghdhindsa ਹੋਰਾਂ ਦੇ ਨਾਲ ਖੜ੍ਹੇ ਨਜ਼ਰ ਆਏ ਸੀ। ਹੁਣ ਜਦੋਂ sukhdevsinghdhindsa ਨੇ ਘਰ ਵਾਪਸੀ ਕੀਤੀ ਹੈ ਤੇ ਉਹ ਨਾਰਾਜ਼ਗੀਆਂ ਕਿੱਥੇ ਗਈਆਂ, ਤਾਂ ਬਹੁਤ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਸਰਦਾਰ sukhdevsinghdhindsa ਦਿੰਦੇ ਤਾਂ ਨਜ਼ਰ ਆਏ ਆ, ਪਰੰਤੂ ਹੁਣ ਉਹਨਾਂ ਨੇ ਫਿਲਹਾਲ ਇਹੀ ਕਹੀ ਹੈ ਕਿ ਪੰਜਾਬ ਤੇ ਪੰਜਾਬ ਦੀ ਬਿਹਤਰੀ ਲਈ ਘਰ ਵਾਪਸੀ ਦਾ ਹੋਣਾ ਬਹੁਤ ਜ਼ਰੂਰੀ ਸੀ, shromaniakalidal ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਸੀ, ਕਿਉਂਕਿ ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਕੁਝ ਬਾਹਰੀ ਤਾਕਤਾਂ ਜਿਹੜਾ ਹੈ ਉਹ shromaniakalidal ਨੂੰ ਹਾਸ਼ੀਏ ਤੇ ਧੱਕਣਾ ਚਾਹੁੰਦੀਆਂ ਨੇ, ਇਸ ਕਰਕੇ ਉਹ ਆਪਣੇ ਢੰਗ ਨਾਲ ਸਵਾਲਾਂ ਦਾ ਜਵਾਬ ਦਿੰਦੇ ਤਾਂ ਨਜ਼ਰ ਆਏ ਹੈ, ਪਰੰਤੂ ਇਹ ਵੀ ਚਰਚਾਵਾਂ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਰਸੀ ਤੋਂ ਪਹਿਲਾਂ sukhdevsinghdhindsa ਦੀ ਘਰ ਵਾਪਸੀ ਕਰਵਾਈ ਗਈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਦੀ ਇੱਕ ਵੱਡੀ ਚਾਰਾਜੋਈ ਸੀ, ਜਿਸ ਨੂੰ ਕਿਹਾ ਜਾ ਰਿਹਾ ਕਿ ਭਾਗ ਲੱਗਦੇ ਨਜ਼ਰ ਆਏ ਹੈ। ਤਾਂ ਬਹੁਤ ਸਾਰੀਆਂ ਕੋਸ਼ਿਸ਼ਾਂ ਅਜੇ ਪਾਰਟੀ ਦੇ ਅੰਦਰ ਹੋਣੀਆਂ ਨੇ ਤਾਂ ਕਿ shromaniakalidal ਸੰਯੁਕਤ ਦੇ ਵਿੱਚ ਜਿਹੜੇ ਲੀਡਰ ਹੁਣ sukhdevsinghdhindsa ਦੀ ਘਰ ਵਾਪਸੀ ਦੇ ਸਮੇਂ ਨਹੀਂ ਦਿਖਾਈ ਦਿੱਤੇ, ਤਾਂ ਬਹੁਤ ਸਾਰੀਆਂ ਚਰਚਾਵਾਂ ਦਿਖਾਈ ਦਿੱਤੀਆਂ ਕਿ ਆਖਰ ਸਰਦਾਰ sukhdevsinghdhindsa ਤੇ ਪਰਮਿੰਦਰ ਸਿੰਘ ਢੀਂਡਸਾ ਤਾਂ shromaniakalidal ਦੇ ਵਿੱਚ ਆ ਤਾਂ ਗਏ ਹੈ, bibijagirkaur ਕਿੱਥੇ ਹੈ ਜਾਂ ਪਾਰਟੀ ਦੇ ਬਾਕੀ ਲੀਡਰ ਕਿੱਥੇ ਹੈ? ਤਾਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ sukbirsinghbadal ਇੱਕ ਵਾਰ ਫਿਰ ਮਾਫੀ ਮੰਗਦੇ ਨਜ਼ਰ ਆਇਆ ਕਿ ਕੁਝ ਨਾਰਾਜ਼ਗੀਆਂ ਜੇ ਮੇਰੇ ਕਰਕੇ ਨੇ ਤਾਂ ਮੈਂ ਮਾਫੀ ਮੰਗਦਾ, ਸਾਰਿਆਂ ਨੂੰ ਵਾਪਸ ਆ ਜਾਣਾ ਚਾਹੀਦਾ, ਚਾਹੇ bibijagirkaur ਨੇ ਜਾਂ ਪਾਰਟੀ ਦਾ ਕੋਈ ਛੋਟਾ ਲੀਡਰ ਹੈ ਜਾਂ ਵੱਡਾ ਲੀਡਰ ਹੈ, ਉਹਨਾਂ ਨੂੰ shromaniakalidal ਦੀ ਮਜ਼ਬੂਤੀ ਲਈ ਵਾਪਸ ਆਉਣਾ ਚਾਹੀਦਾ ਹੈ, ਖੇਤਰੀ ਪਾਰਟੀ ਹੈ। ਅਜਿਹੇ ਸਵਾਲਾਂ ਦੇ ਜਵਾਬ ਜਿਹੜੇ ਸੀ ਉਹ ਘੁੰਮ ਘੁਮਾ ਕੇ ਦਿੰਦੇ ਨਜ਼ਰ ਆਏ sukbirsinghbadal, ਚਾਹੇ ਗੱਠਜੋੜ ਨੂੰ ਲੈ ਕੇ ਸੀ। ਉਹਨਾਂ ਨੇ ਕਿਹਾ ਕਿ ਗੱਠਜੋੜ ਸਾਡਾ ਫਿਲਹਾਲ ਬਸਪਾ ਨਾਲ ਹੈ, ਪਰੰਤੂ ਇਸ ਦਾ ਫਿਕਰ ਜਿਹੜਾ ਉਹ ਸਾਨੂੰ ਹੀ ਕਰਨ ਦਿਓ। ਇਸ ਕਰਕੇ ਅਜਿਹੇ ਸਵਾਲਾਂ ਤੋਂ ਜਿਹੜਾ ਬਚਾਅ ਕਰਦੇ ਨਜ਼ਰ ਆਏ ਸੁਖਬੀਰ ਸਿੰਘ ਬਾਦਲ। ਸਭ ਤੋਂ ਅਹਿਮ ਗੱਲ ਸੀ ਕਿ bibijagirkaur ਉਹਨਾਂ ਨਾਲ ਕਿਉਂ ਨਹੀਂ ਆਏ ਤੇ shromaniakalidal ਦੇ ਜਿਹੜੇ ਰਹਿ ਗਏ ਲੀਡਰ ਨੇ ਉਹ ਕਿਉਂ ਨਹੀਂ ਆਏ। ਤਾਂ ਪਰਮਿੰਦਰ ਸਿੰਘ ਢੀਂਡਸਾ ਦੇ ਭਵਿੱਖ ਦੀ ਚਿੰਤਾ ਕਿਤੇ ਨਾ ਕਿਤੇ ਸਰਦਾਰ sukhdevsinghdhindsa ਨੂੰ ਸਤਾਉਣ ਲੱਗੀ ਹੈ। ਇਸ ਕਰਕੇ ਉਹ ਪਰਮਿੰਦਰ ਸਿੰਘ ਢੀਂਡਸਾ ਦਾ ਹੱਥ ਹੁਣ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਵਿੱਚ ਫੜਾਉਣਾ ਚਾਹੁੰਦੇ ਸੀ। ਇਹ ਵੀ ਚਰਚਾਵਾਂ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ shromaniakalidal ਦੇ ਵੱਲੋਂ ਸੰਗਰੂਰ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਜਾ ਸਕਦੀ ਹੈ ਤੇ ਇਹ ਵੀ ਚਰਚਾਵਾਂ ਨੇ ਕਿ ਜੇ bibijagirkaur ਆਉਂਦੇ ਨੇ ਤਾਂ ਉਹਨਾਂ ਨੂੰ ਕਿਸ ਸ਼ਰਤਾਂ ਦੇ ਨਾਲ ਲਿਆਂਦਾ ਜਾਏਗਾ, ਕਿਉਂਕਿ bibijagirkaur ਤਾਂ ਕਹਿੰਦੇ ਆ ਕਿ ਉਹ ਅਜੇ ਵੀ shromaniakalidal ਦਾ ਹਿੱਸਾ ਨੇ, ਬੇਸ਼ੱਕ ਉਹਨਾਂ ਨੂੰ ਪਾਰਟੀ ਨੇ ਮਤਾ ਪਾ ਕੇ ਕੱਢਿਆ ਸੀ। ਜੇ bibijagirkaur ਦੀ ਘਰ ਵਾਪਸੀ ਹੁੰਦੀ ਹੈ ਜਾਂ shromaniakalidal ਦੇ ਵਿੱਚ ਵਾਪਸ ਹੁੰਦੇ ਨੇ ਤਾਂ ਵੇਖਣਾ ਹੋਏਗਾ ਕਿ ਉਹਨਾਂ ਦਾ ਸਟੇਟਸ shromaniakalidal ਵੱਲੋਂ ਕਿੱਥੇ ਬਹਾਲ ਕੀਤਾ ਜਾਏਗਾ, ਕਿਉਂਕਿ ਉਹ ਪਹਿਲਾਂ ਐਸਜੀਪੀਸੀ ਦੇ ਪ੍ਰਧਾਨ ਵੀ ਰਹਿ ਚੁੱਕੇ ਆ, ਇਸਤਰੀ akalidal ਦੇ ਪ੍ਰਧਾਨ ਰਹਿ ਚੁੱਕੇ ਆ, ਕੋਰ ਕਮੇਟੀ ਦੇ ਮੈਂਬਰ ਰਹਿ ਚੁੱਕੇ ਆ, ਵੱਡੇ ਅਹੁਦੇ ਉਹਨਾਂ ਕੋਲ ਸਨ, ਪਰੰਤੂ ਜਿਵੇਂ ਹੀ ਉਹਨਾਂ ਨੂੰ shromaniakalidal ਵਿੱਚੋਂ ਮਤਾ ਪਾ ਕੇ ਕੱਢਿਆ ਜਾਂਦਾ ਤਾਂ ਬਹੁਤ ਸਾਰੇ ਸਵਾਲ bibijagirkaur ਨੇ ਵੀ ਖੜ੍ਹੇ ਕੀਤੇ ਸੀ। ਤਾਂ ਉਹਨਾਂ ਨੇ ਕਿਹਾ ਕਿ ਉਹ ਅੱਜ ਵੀ shromaniakalidal ਦਾ ਹਿੱਸਾ ਨੇ। ਜਦੋਂ ਹੁਣ ਉਹਨਾਂ ਦੀ ਘਰ ਵਾਪਸੀ ਜੇ ਯਕੀਨੀ ਬਣਾ ਦਿੱਤੀ ਜਾਂਦੀ ਹੈ ਤਾਂ ਇਹ ਦੇਖਣਾ ਹੋਏਗਾ ਕਿ ਉਹਨਾਂ ਨੂੰ ਕਿਹੜੀ ਥਾਂ ਤੇ ਰੱਖਿਆ ਜਾਏਗਾ, ਕਿਉਂਕਿ ਹਰਗੋਬਿੰਦ ਕੌਰ ਨੂੰ ਇਸਤਰੀ akalidal ਦਾ ਪ੍ਰਧਾਨ ਬਣਾ ਦਿੱਤਾ ਗਿਆ ਸੀ ਤੇ ਅਹਿਮ ਅਹੁਦੇ ਜਿਹੜੇ ਹੈ ਉਹ ਹੁਣ ਹਰਗੋਬਿੰਦ ਕੌਰ ਦੇ ਕੋਲ ਨੇ ਤੇ bibijagirkaur ਨੂੰ ਕਿਸ ਤਰ੍ਹਾਂ ਦੇ ਸਟੇਟਸ ਦੇ ਵਿੱਚ shromaniakalidal ਦੇ ਵਿੱਚ ਰੱਖਣ ਲਈ ਕਿਤੇ ਨਾ ਕਿਤੇ ਸਰਦਾਰ sukbirsinghbadal ਜਿਹੜੇ ਹੈ ਉਹ ਰਾਜੀ ਹੋਣਗੇ। ਇਸੇ ਤਰ੍ਹਾਂ ਤੇਜਿੰਦਰਪਾਲ ਸਿੰਘ ਸੰਧੂ ਨੇ ਹਰਮੇਲ ਸਿੰਘ ਟੋਹੜਾ ਪਰਿਵਾਰ ਵੀ ਇੱਕ ਵੱਡੀ ਨਾਰਾਜ਼ਗੀ ਰੱਖੀ ਬੈਠਾ ਹੈ। ਬਹੁਤ ਸਾਰੀਆਂ ਚਰਚਾਵਾਂ ਦੇ ਵਿੱਚ ਚੱਲਦਿਆਂ ਇਹ ਵੀ ਚਰਚਾ ਚੱਲੀ ਹੈ ਕਿ ਇੱਕ ਕੋਸ਼ਿਸ਼ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤੀ ਹੈ ਤੇ ਇੱਕ ਕੋਸ਼ਿਸ਼ ਜਿਹੜੇ ਹੈ ਉਹ ਸਰਦਾਰ ਸਰਜੀਤ ਸਿੰਘ ਰੱਖੜਾ ਕਰ ਸਕਦੇ ਹੈ, ਜਿਨ੍ਹਾਂ ਦੀ ਅਹਿਮ ਭੂਮਿਕਾ ਦੇ ਨਾਲ bibijagirkaur ਦੀ akalidal ਦੇ ਵਿੱਚ ਵਾਪਸੀ ਹੋ ਸਕਦੀ ਹੈ। ਹੁਣ ਵੇਖਣਾ ਹੋਏਗਾ ਕਿ ਜਿਹੜੀਆਂ ਬੀਬੀਆਂ shromaniakalidal ਤੋਂ ਨਾਰਾਜ਼ ਹੋ ਕੇ ਪਾਰਟੀ ਨੂੰ ਛੱਡ ਕੇ ਚਲੇ ਗਈਆਂ ਸੀ, ਲਾਂਭੇ ਹੋ ਗਈਆਂ ਸੀ, ਤਾਂ ਉਹਨਾਂ ਦੀ ਘਰ ਵਾਪਸੀ ਕਿਵੇਂ ਹੋ ਸਕਦੀ ਹੈ? ਕੀ bibijagirkaur ਦੇ ਵਾਪਸ ਆਉਣ ਨਾਲ ਬੀਬੀਆਂ ਦੀ ਨਾਰਾਜ਼ਗੀ ਨੂੰ ਦੂਰ ਕੀਤਾ ਜਾ ਸਕਦਾ ਹੈ? ਬਹੁਤ ਸਾਰੇ ਜਿਹੜੇ ਕਿਤੇ ਨਾ ਕਿਤੇ ਅਜਿਹੇ ਸਵਾਲ ਤੇ ਚਰਚਾਵਾਂ ਜਿਹੜੀਆਂ ਨੇ ਦਿਖਾਈ ਦੇ ਰਹੀਆਂ ਨੇ, ਕਿਉਂਕਿ ਜਿਵੇਂ ਹੀ ਹਰਗੋਬਿੰਦ ਕੌਰ ਨੂੰ ਇਸਤਰੀ akalidal ਦਾ ਪ੍ਰਧਾਨ ਲਗਾਇਆ ਜਾਂਦਾ ਹੈ ਤਾਂ ਬਹੁਤ ਸਾਰੀਆਂ ਪਾਰਟੀ ਦੇ ਵਿੱਚ ਅੱਗੇ ਹੋ ਕੇ ਵਿਚਰਨ ਵਾਲੀਆਂ ਬੀਬੀਆਂ, ਜਿਨ੍ਹਾਂ ਨੂੰ bibijagirkaur ਦਾ ਹਮਾਇਤੀ ਵੀ ਕਿਹਾ ਜਾਂਦਾ ਹੈ, ਤਾਂ ਉਹ ਪੈਰ ਖਿੱਚਦੀਆਂ ਨਜ਼ਰ ਆਈਆਂ ਸੀ। ਉਹਨਾਂ ਨੇ ਆਪਣੀ ਨਾਰਾਜ਼ਗੀ ਸਰਦਾਰ sukbirsinghbadal ਹੋਰਾਂ ਦੇ ਅੱਗੇ ਰੱਖੀ ਸੀ, ਤਾਂ ਕਿਤੇ ਨਾ ਕਿਤੇ ਹਰਗੋਬਿੰਦ ਕੌਰ ਦੀ ਵਾਪਸੀ ਦੇ ਨਾਲ ਜਿਹੜੀਆਂ ਪਾਰਟੀ ਦੇ ਅੰਦਰ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੀਆਂ ਸੀ ਬੀਬੀਆਂ, ਚਾਹੇ ਬੀਬੀ ਹਰਜਿੰਦਰ ਕੌਰ ਸੀ, ਚਾਹੇ ਬੀਬੀ ਮਖਮੈਲਪੁਰ ਸੀ, ਚਾਹੇ ਬੀਬੀ ਪਰਮਜੀਤ ਕੌਰ ਲਾਂਡਰਾਂ ਸੀ, ਤਾਂ ਬਹੁਤ ਅਜਿਹੀਆਂ ਬੀਬੀਆਂ ਸਨ ਜਿਹੜੀਆਂ ਪਾਰਟੀ ਪ੍ਰਧਾਨ ਵੱਲੋਂ ਲਏ ਗਏ ਫੈਸਲੇ ਤੋਂ ਸੰਤੁਸ਼ਟ ਨਹੀਂ ਸਨ। ਇਸ ਕਰਕੇ ਉਹਨਾਂ ਨੇ ਆਪਣੀ ਨਾਰਾਜ਼ਗੀ ਨੂੰ ਬਰਕਰਾਰ ਰੱਖਿਆ ਤੇ ਹਰ ਗਤੀਵਿਧੀ ਤੋਂ ਦੂਰ ਰੱਖਿਆ। ਪਰੰਤੂ ਹੁਣ ਜਿਵੇਂ ਸਰਦਾਰ sukhdevsinghdhindsa ਦੀ ਘਰ ਵਾਪਸੀ ਹੋਈ ਹੈ ਤਾਂ ਵੇਖਣਾ ਹੋਏਗਾ ਕਿ ਹੋਰ ਕਿੰਨੀਆਂ ਕੁ ਵਾਪਸੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੁੰਦੀਆਂ ਤੇ ਇਸ ਦਾ ਲਾਹਾ ਲੋਕ ਸਭਾ ਚੋਣਾਂ ਦੇ ਵਿੱਚ shromaniakalidal ਨੂੰ ਕਿਸ ਤਰ੍ਹਾਂ ਮਿਲਦਾ ਤੇ ਸਰਦਾਰ sukhdevsinghdhindsa ਗੱਠਜੋੜ ਨੂੰ ਲੈ ਕੇ ਜਿਹੜੀ ਗੱਲਬਾਤ ਹੈ ਉਹ ਕਿੰਨੀ ਕੁ ਨੇੜੇ ਲਾਉਣ ਦੇ ਵਿੱਚ ਸਫਲ ਹੁੰਦੇ ਆ, ਤੇ ਜੇ ਭਾਜਪਾ ਦੇ ਨਾਲ ਗੱਠਜੋੜ ਹੁੰਦਾ ਜਿਵੇਂ ਅੱਜ sukhdevsinghdhindsa ਦਾ ਹੋਇਆ, ਤਾਂ ਕੁਝ ਅਜਿਹੀਆਂ ਵਿਰੋਧੀ ਧਿਰਾਂ ਤੇ ਬਹੁਤ ਸਾਰੇ ਲੋਕ ਅਜਿਹੀਆਂ ਗੱਲਾਂ ਵੀ ਕਰਦੇ ਨਜ਼ਰ ਆਏ ਹੈ ਕਿ ਇਹ ਤਾਂ ਪਹਿਲਾਂ ਹੀ ਰਲੇ ਹੋਇਆ ਤੇ ਇਹ ਗੱਲਾਂ ਜਿਹੜੀਆਂ ਸੀ ਉਹ ਅੱਜ ਵੀ ਉੱਥੇ ਹੀ ਖੜ੍ਹੀਆਂ, ਕਿਉਂਕਿ ਅਜਿਹੀਆਂ ਚਰਚਾਵਾਂ ਦੇ ਨਾਲ shromaniakalidal ਦਾ ਵੱਡਾ ਨੁਕਸਾਨ ਹੁੰਦਾ ਤੇ shromaniakalidal ਤੇ ਭਾਜਪਾ ਵਿਚਾਲੇ ਗੱਠਜੋੜ ਨੂੰ ਲੈ ਕੇ ਬੇਸ਼ੱਕ ਚਰਚਾਵਾਂ ਚੱਲਦੀਆਂ ਨੇ, ਪਰੰਤੂ ਕੁਝ ਪਾਰਟੀ ਦੇ ਸੀਨੀਅਰ ਆਗੂਆਂ ਦਾ ਮੰਨਣਾ ਹੈ ਕਿ shromaniakalidal ਨੂੰ ਆਪਣੇ ਬਲ ਬੂਤੇ ਹੀ ਲੋਕ ਸਭਾ ਚੋਣਾਂ ਦੇ ਮੈਦਾਨ ਦੇ ਵਿੱਚ ਉਤਰਨਾ ਚਾਹੀਦਾ ਹੈ ਤੇ ਆਪਣਾ ਦਮਖਮ ਦਿਖਾਉਣ ਦੀ ਲੋੜ ਹੈ।